ਸਾਰਿਆਂ ਨੂੰ ਸਾਡੇ ਹੈ।
ਡੱਬੂ ਡੱਬੂ ਚਾਹ ਦਾ ਆ ਪਿਆ।
ਅੱਛਾ, ਆ ਡੱਬੂ ਪਹਿਲਾਂ।
ਹਾਂ, ਇਲਾਇਚੀ ਜੀ ਲਿਆਉਣੀ ਤੇ ਮੰਦਰ
ਉਹ ਸੱਚ ਇਲਾਇਚੀ ਹੈਗੀ ਹਰੀ ਕਹਿ ਰਹੇ ਤੇ ਸੌਦੇ ਚ।
ਹਾਂ, ਹੈਗੀ ਸੌਦੇ ਸੌਦੇ ਚ ਹੈਗੀ ਸਾਡੇ।
ਹਾਂ, ਹਰੀ ਲੱਭ ਕੇ ਦਿਓ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਖੋਲ ਲਾ ਗੇਟ ਤਾਂ ਚਾਹੇ ਨਾ ਹੋ ਰਹੀ ਹੈ।
ਅੱਛਾ, ਬੋਪਰ ਮੈਂ ਤਾਂ ਲਾਤਾ ਤਾਂ ਵੀ ਮੱਖੀਆਂ ਨਾ ਆਉਣ ਅੰਦਰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਆ ਜੀ। ਤੇ ਹੁਣ ਮੈਂ ਧਰਨ ਲੱਗੀ ਆ ਚਾਹ। ਟਾਈਮ ਹੋ ਗਿਆ 2:45 ਦਾ ਹੋ ਗਿਆ ਤੇ ਭੂਆ ਆਟਾ ਪਿਆ ਏ ਜਿਹੜਾ ਸਵੇਰ ਦਾ। ਹੁਣ ਸ਼ਾਮ ਦੁਪਹਿਰ ਨੂੰ ਨਾ ਰੋਟੀ ਕੋਈ ਨਹੀਂ ਖਾਣੀ ਕਿਸੇ ਨੇ ਵੀ, ਮਨਾ ਕਰਤਾ ਸਾਰਿਆਂ ਨੇ। ਤੇ ਫੁੱਫੜ ਜੀ ਖਾਣਗੇ ਬਸ, ਤੇ ਫੁੱਫੜ ਜੀ ਦੀਆਂ ਦੋ ਰੋਟੀਆਂ ਲਾਣੀਆਂ ਏ ਬਸ। ਤਾਂ ਕਰਕੇ ਹੁਣ ਭੂਆ ਲੈ ਕੇ ਆਈ ਆ ਛੋਟੀਆਂ ਇਲਾਇਚੀਆਂ। ਭੂਆ ਹੁਣੀ ਨਾ ਛੋਟੀਆਂ ਜਿਹੜੀਆਂ ਹਰੀਆਂ ਇਲਾਇਚੀਆਂ ਹੁੰਦੀਆਂ ਨੇ, ਗਰਮੀਆਂ ਗਰਮੀਆਂ ਇਹ ਪਾਉਂਦੇ ਨੇ ਇਹ 'ਚ, ਚਾਹ 'ਚ ਬਹੁਤ ਵਧੀਆ ਲੱਗਦੀਆਂ ਨੇ। ਮੈਂ ਵੀ ਫਿਰ ਉਰੇ ਆ ਕੇ ਪਾਉਂਦੀ ਆ ਹਨਾ। ਥੱਲੇ ਤੇ ਗੈਸ ਬੰਦ ਹੈ ਭੂਆ?
ਹਾਂ, ਬੰਦ ਕਰ ਦਿਆ ਹੈਗਾ ਥੋੜੀ ਲੈ।
ਹਾਂ, ਮੈਂ ਵੀ ਕਰਦੀ ਹੁੰਦੀ ਆ ਕਿਉਂਕਿ ਨਾ ਗੈਸ ਬੰਦ ਰੱਖ ਬਾਲੀ ਨਹੀਂ ਰਿਹਾ ਤਾਂ।
ਅਸੀਂ ਆਟੋ ਬੰਦ ਕਰਦੇ ਹਾਂ।
ਚਲ,
ਆ ਵੀ ਫੜ।
ਮੈਂ ਵੀ ਉੱਥੇ ਗੈਸ ਬੰਦ ਰੱਖਦੇ ਆ ਕਿਉਂਕਿ ਜਿਹੜਾ ਇੱਕ ਇੱਧਰਲੀ ਰਸੋਈ 'ਚ ਪਿਆ ਨਾ, ਫਿਰ ਉਹਦੇ ਵਿੱਚ ਨਾ ਜੇ ਗੈਸ ਥੱਲੇ ਤੇ ਬੰਦ ਨਾ ਕਰੋ, ਔਨ ਰਹਿੰਦਾ ਉਹ। ਫਿਰ ਜਿਹੜਾ ਵੀ ਆਂਦਾ ਨਾ, ਮਤਲਬ ਆਪਾਂ ਨੂੰ ਤਾਂ ਪਤਾ ਹੈ ਹੁਣ ਜਿਹੜੇ ਰਹਿੰਦੇ ਆ ਨਾ ਘਰੇ, ਫਿਰ ਜਾਂ ਕੋਈ ਵੀ ਆਂਦਾ ਹੈ, ਫਿਰ ਉਹਨੂੰ ਐ ਲੱਗਦਾ ਵੀ ਗੈਸ ਖੁੱਲਾ ਪਿਆ ਹੈ, ਤਾਂ ਕਰਕੇ ਥੱਲੇ ਤੇ ਬੰਦ ਕਰਨਾ ਪੈਂਦਾ ਹੈ। ਭੂਆ ਇੱਧਰ ਲਾ ਰਹੇ ਨੇ ਰੋਟੀ ਤੇ ਮੈਂ ਧਰਤੀ ਚਾਹ। ਚਾਹ ਨਾਲ ਰੋਟੀ ਖਾ ਲੈਣਗੇ ਫੁੱਫੜ ਤੇ ਬਾਕੀ ਤਾਂ ਹੁਣ ਚਾਹ ਪੀਣ ਦਾ ਟਾਈਮ ਹੋਏ ਗਿਆ, 3 ਵੱਜ ਗਏ। ਇਲਾਇਚੀ ਵਾਲੀ ਚਾਹ ਮੈਂ ਵੀ ਪੀ ਲਈ। ਮੈਂ ਸਵੇਰੇ ਨਹੀਂ ਪੀ ਹੈਗੀ ਕਿਉਂਕਿ ਸਵੇਰੇ ਨਾ ਪਹਿਲਾਂ ਮੈਂ ਕਿਹਾ ਤਾਂ ਭੂਆ ਨੂੰ ਮੈਂ ਚਾਹ ਆਪੇ ਬਣਾ ਦੂੰਗੀ, ਉਹ ਫਿਰ ਅਚਾਨਕ ਮੇਰਾ ਫੋਨ ਆ ਗਿਆ ਵਿੱਚ ਨੂੰ, ਉਹ ਫਿਰ ਇੱਕ ਦਾ ਕੱਟਿਆ, ਫਿਰ ਦੂਏ ਇੱਕ ਸਬਸਕ੍ਰਾਈਬਰ ਦਾ ਆ ਗਿਆ ਸੀਗਾ, ਫਿਰ ਇੱਕ ਦੋ ਦਾ ਹੋਰ ਨਾਲ ਦੀ ਨਾਲ ਬਸ ਸਮਝ ਲਓ ਵੀ ਫੋਨ ਆ ਗਿਆ। ਉਹ ਮੈਂ ਫੋਨ ਤੇ ਲੱਗੀ, ਭੂਆ ਨੂੰ ਐ ਹੁਣ ਭੂਆ ਨੂੰ ਸੀਗਾ ਵੀ ਚੱਲ ਫੋਨ ਤੇ ਗੱਲ ਕਰ ਰਹੀ ਹੈ ਵੀ ਚਾਹ ਮੈਂ ਧਰ ਦਿੰਦੀ। ਭੂਆ ਨੇ ਚਾਹ ਬਣਾ ਲਈ, ਫਿਰ ਉਹ 'ਚ ਇਲਾਇਚੀਆਂ ਨਹੀਂ ਤੀਆਂ, ਫਿਰ ਮੈਂ ਪੀਤੀ ਨਹੀਂ ਹੈਗੀ। ਦੁਪਹਿਰ ਦੀ ਚਾਹ 'ਚ ਭੂਆ ਉਹਨੇ ਇਲਾਇਚੀਆਂ ਪਾਉਂਦੇ ਨੇ, ਕਹਿੰਦੇ ਅਸੀਂ ਦੁਪਹਿਰ ਦੀ ਸਵੇਰੇ ਐਵੇਂ ਹੀ ਪੀ ਲੈਂਦੇ ਹਾਂ। ਤਾਂ ਕਰਕੇ ਮੈਂ ਕਿਹਾ ਚੱਲ ਫਿਰ ਮੈਂ ਵੀ ਦੁਪਹਿਰੇ ਨੂੰ ਹੀ ਪੀ ਲੂੰਗੀ। ਹੁਣ ਮੈਂ ਇਲਾਇਚੀਆਂ ਪਾਤੀਆਂ ਚਾਹ 'ਚ ਤੇ ਆਪਾਂ ਵਧੀਆ ਜਿਹੀ ਚਾਹ ਬਣਾ ਕੇ 2 ਵਜੇ ਨੂੰ ਪੀਂਦੇ ਹਾਂ। ਹਰੀ ਇਲਾਇਚੀ ਠੰਡੀ ਹੁੰਦੀ ਆ, ਮੈਨੂੰ ਪਹਿਲਾਂ ਵਹਿਮ ਹੁੰਦਾ, ਪਤਾ ਨਹੀਂ ਤਾਂ ਮੈਨੂੰ ਐ ਤਾਂ ਵੀ ਜੇ ਹਰੀ ਵੀ ਗਰਮ ਹੁੰਦੀ ਹੈ, ਵੀ ਜੇ ਦੂਈ ਕਾਲੀ ਗਰਮ ਹੈ ਤਾਂ ਹਰੀ ਵੀ ਗਰਮ ਹੋਊਗੀ। ਤਾਂ ਕਰਕੇ ਹੁਣ ਪਤਾ ਲੱਗ ਗਿਆ ਵੀ ਹਰੀ ਤਾਂ ਠੰਡੀ ਹੁੰਦੀ ਆ। ਹੁਣ ਮੈਂ ਹਰੀਆਂ ਇਲਾਇਚੀਆਂ ਪਾ ਲੈਂਦੀ ਹਾਂ ਚਾਹ 'ਚ, ਵਧੀਆ ਲੱਗਦੀ ਆ। ਸੌਂਫ, ਹਰੀਆਂ ਇਲਾਇਚੀਆਂ ਹਨਾ, ਵਧੀਆ ਲੱਗਦੀ ਪਾਈ ਆ।
ਤੇ ਬਸ ਅਸੀਂ ਹੁਣ ਚਾਹ ਰੋਟੀ ਬਣਾ ਲਈਏ ਤੇ ਉਹਦੇ ਬਾਅਦ ਮੈਂ ਹੁਣ ਸਾਰੇ ਕੱਪੜੇ ਅੱਜ ਫੇਰ ਹੱਥਾਂ ਨਾਲ ਧੋਣੇ ਆ। ਕਾਫੀ ਕੱਪੜੇ ਇਕੱਠੇ ਹੋਏ ਵੇ ਆ, ਭੂਆ ਉਹਨਾਂ ਦੇ ਵੀ ਧੋਊਂਗੀ, ਸਾਰਿਆਂ ਦੇ ਧੋਊਂਗੀ। ਭੂਆ ਤਾਂ ਕਹਿ ਰਹੀ ਸੀ ਵੀ ਮਸ਼ੀਨ ਲਾ ਲਈ, ਮੈਂ ਕਿਹਾ ਵੀ ਨਹੀਂ, ਮੈਂ ਹੀ ਧੋ ਦੂੰਗੀ, ਉੱਥੇ ਛਾਂ ਆ ਜੂਗੀ, ਵੀ ਮੈਂ ਹੀ ਧੋ ਦੂੰਗੀ, ਵੀ ਮਸ਼ੀਨ 'ਚ ਨਾ ਫਿਰ ਟਾਈਮ ਲੱਗਦਾ। ਮੈਨੂੰ ਤਾਂ ਹੁੰਦਾ ਵੀ ਫਟਾਫਟ ਨਿਬੇੜੋ ਪਰੇ ਕੰਮ। ਨਾਲੇ ਉੱਥੇ ਹਵਾ ਲੱਗੂਗੀ ਹੁਣ ਥੋੜੀ ਜਿਹੀ। ਭਾਈ ਗਰਮੀ ਬਹੁਤ ਹੈ, ਮੀਂਹ ਨਹੀਂ ਪੈਣੇ ਚਾਹ ਰਿਹਾ ਹੈਗਾ।
ਲਓ ਜੀ, ਮੈਂ ਹੁਣ ਆਈ ਸੀਗੀ ਇੱਥੇ ਭਾਂਡੇ ਮਾਂਜਣ ਅਤੇ ਮੈਨੂੰ ਪਤਾ ਨਹੀਂ ਸੀਗਾ, ਮੈਂ ਨਾ ਇੱਕੋ ਲਖਤ ਤੇਜ਼ੀ ਨਾਲ ਆਈ ਭਾਂਡੇ ਮਾਂਜਣ ਅਤੇ ਮੈਨੂੰ ਜਮ੍ਹਾਂ ਵੀ ਪਤਾ ਨਹੀਂ ਸੀਗਾ ਵੀ ਭੂਆ ਇੱਥੇ ਹੈ ਨਹੀਂ। ਮੈਨੂੰ ਲੱਗਿਆ ਵੀ ਭੂਆ ਭਾਂਡੇ ਮਾਂਜ ਰਹੀ ਹੈ, ਵੀ ਮੈਂ ਫਟਾਫਟ ਮਾਂਜਦਾ, ਵੀ ਮੈਂ ਆਪੇ ਮਾਂਜ ਦੂੰਗੀ। ਜਦ ਦੇਖਿਆ ਅੱਗੇ ਭੂਆ ਹੈ ਹੀ ਨਹੀਂ ਤੀ, ਕਿਉਂਕਿ ਬਾਅਦ 'ਚ ਮੈਨੂੰ ਫਿਰ ਮੈਂ ਫੁੱਫੜ ਨੂੰ ਪੁੱਛਿਆ ਵੀ ਫੁੱਫੜ ਜੀ, ਭੂਆ ਕਿੱਥੇ ਚਲੇ ਗਏ, ਵੀ ਮੈਨੂੰ ਲੱਗਿਆ ਕਿਤੇ ਰਸੋਈ 'ਚ ਆ। ਫੁੱਫੜ ਕਹਿੰਦਾ ਵੀ ਉਹ ਤਾਂ ਗੁਆਂਢੀਆਂ ਦੇ ਖਬਰ ਨੂੰ ਗਈ ਆ ਕਿਸੇ ਦੇ, ਵੀ ਉਹਨੂੰ ਸਵੇਰੇ ਢਿੱਲੇ ਹੋ ਗਏ ਸੀਗੇ ਤਾਂ ਕਰਕੇ ਹੁਣ ਗਈ ਆ। ਮੈਂ ਕਿਹਾ ਦੁਪਹਿਰੇ 'ਚ ਵੀ ਸ਼ਾਮ ਤੱਕ ਚਲੇ ਜਾਂਦੇ ਹੈ ਨਾ। ਚੱਲ ਮੈਂ ਕਾਫੀ ਦੇਰ ਵੇਟ ਕਰੀ ਗਈ ਉਹਨਾਂ ਦੀ ਦੁਪਹਿਰ ਸ਼ਾਮ ਤੱਕ, ਮੇਰੇ ਖਿਆਲ 'ਤੇ 3 ਕੁ ਵਜੇ ਉਹ ਚਲੇ ਗਏ, ਵੀ ਢਾਈ ਕੁ ਵਜੇ ਚਲੇ ਗਏ। ਫਿਰ ਵੀ ਉਹ ਤੋਂ ਬਾਅਦ ਆਏ ਆ ਉਹ 5 ਵਜੇ ਤੱਕ। ਅਸੀਂ ਸਮੇਂ ਹੱਸੀ ਗਏ ਵੀ ਪਿੰਡਾਂ 'ਚ ਆਹ ਬੜੀ ਮੌਜ ਹੈ ਵੀ ਮੰਮੀਆਂ ਕਿੱਧਰ ਨੂੰ ਲੰਘ ਜਾਂਦੀਆਂ ਨੇ, ਆਪਣੀਆਂ ਤਾਈਆਂ, ਚਾਚੀਆਂ, ਮਾਸੀਆਂ ਵੀ ਕਿਹਦੇ ਘਰਾਂ ਚਲੇ ਜਾਂਦੀਆਂ ਨੇ ਬਿਨਾਂ ਦੱਸੇ, ਵੀ ਪਤਾ ਹੀ ਨਹੀਂ ਲੱਗਦਾ ਦੁਪਹਿਰਿਆਂ 'ਚ। ਅਤੇ ਇੱਧਰ ਯੂਵੀ ਆ ਗਿਆ ਸੀਗਾ ਚੀਕੀ ਨੂੰ ਚੱਕ ਕੇ। ਮੈਂ ਇਹਨੂੰ ਝਿੜਕ ਰਹੀ ਤੀ ਵੀ ਹੁਣ ਤੂੰ ਹੁਣ ਨਹਾ ਕੇ ਹਟਿਆ ਏ, ਵੀ ਫੇਰ ਚੀਕੀ ਨੂੰ ਚੱਕ ਲਿਆਇਆ, ਕਿਉਂਕਿ ਮੈਨੂੰ ਨਾ ਜਾਨਵਰਾਂ 'ਤੇ ਥੋੜ੍ਹੀ ਜਿਹੀ, ਮੈਨੂੰ ਜਾਨਵਰ ਨਾ ਥੋੜ੍ਹੇ ਜਿਹੇ ਪਸੰਦ ਨਹੀਂ ਹੈਗੇ, ਬਹੁਤ ਹੀ ਘੱਟ ਪਸੰਦ ਨੇ।
ਮੇਰੀ ਬੱਗੀ।
ਲੋ ਜੀ, ਹੁਣ ਮੈਂ ਉਹ ਯੂਵੀ ਇੱਕ ਨਾ ਹੁਣ ਨਹਾ ਕੇ ਆਇਆ, ਫੇਰ ਆਂਦੇ ਹੀ ਇਹਨੇ ਆਹ ਚੱਕ ਲਈ। ਇੱਕ ਨਾ ਇਹਨਾਂ ਨੂੰ ਪਤਾ ਨਹੀਂ ਅੱਜ ਕੱਲ੍ਹ ਦੇ ਨੂੰ ਕਿਆ, ਕੁੱਤੇ ਦੇਖੋ, ਮੈਂ ਨਹੀਂ ਕਹਿੰਦੀ ਕੁੱਤੇ ਕਿਸੇ ਨੂੰ ਪਸੰਦ ਨਹੀਂ, ਕੁੱਤੇ ਸਭ ਨੂੰ ਜਾਨਵਰ ਪਸੰਦ ਹੁੰਦੇ ਆ ਨਾ, ਪਰ ਹਰ ਇੱਕ ਦੀ ਅੱਡ ਅੱਡ ਹੁੰਦੀ ਆ। ਮੈਨੂੰ ਨਾ ਵੀ ਮਤਲਬ ਇਹ ਕੁੱਤੇ ਬਿੱਲੀਆਂ ਪਸੰਦ ਨਹੀਂ ਹੈਗੇ, ਮਤਲਬ ਨਾ ਉਹ ਪਸੰਦ ਹੈ, ਬਸ ਹੱਥ ਨਹੀਂ ਮੈਂ ਲਾ ਸਕਦੀ ਹੈਗੀ, ਹੱਥ ਮੈਨੂੰ ਡਰ ਵੀ ਲੱਗਦਾ ਏ ਤੇ ਮੈਨੂੰ ਉਹ ਵੀ ਨਹੀਂ ਵਧੀਆ ਲੱਗਦੇ ਹੈਗੇ, ਪਸੰਦ ਨਹੀਂ, ਹੱਥ ਲਾਉਣਾ ਬਿਲਕੁਲ ਪਸੰਦ ਨਹੀਂ ਹੈਗਾ। ਦੂਰ ਦੂਰ ਖੇਲੀ ਜਾਓ ਮੇਰੇ ਤੇ, ਬਸ ਮੈਨੂੰ ਦੂਰ ਦੂਰ ਦਿਖੀ ਜਾਣ ਫਿਰ ਪਸੰਦ ਹੈ, ਬਸ ਹੱਥ ਲਾਉਣਾ ਨਹੀਂ ਪਸੰਦ ਹੈਗਾ। ਕਿਉਂ ਅੱਜ ਤਾਂ ਆ ਗਿਆ, ਅੱਜ ਤਾਂ ਫਸ ਗਿਆ, ਮੈਨੂੰ ਨਾ ਵਿੱਚ ਲਓ।
ਉਹ ਗਲਾਸਾਂ ਚ ਪਾ ਲਾ।
ਲਓ, ਮਿੱਠਾ ਪਾਣੀ ਬਣਾਇਆ ਏ, ਪਾ ਲੈ ਪਾ ਲੈ।
ਹਾਂ, ਮੈਂ ਤਾਂ ਪੀਣਾ ਨਹੀਂ ਹੈਗਾ ਅੱਜ। ਆ ਦੇਖੋ।
ਮੈਂ ਨਹੀਂ ਪੀਣਾ ਪਰ ਮਿੱਠਾ ਪਾਣੀ ਬਣਾਇਆ, ਮਿੱਠਾ ਘੱਟ ਹੈ ਨਾ ਮਿੱਠਾ ਹੈ ਬੁਆ?
ਫਿਰ ਹੋਰ ਲੈ ਲੈਂਦੀ। ਪਾ ਲਾ। ਮੈਂ ਤਾਂ ਪੀਣਾ ਨਹੀਂ, ਮੈਂ ਨਹੀਂ ਪੀਂਦੀ ਹੈਗੀ।
ਤੁਸੀਂ ਤੁਹਾਨੇ ਪੀਣਾ ਬੁਆ? ਹਾਂ, ਕਿਹਨੂੰ?
ਇਹਨੂੰ ਦੇਣਾ ਤੀ। ਫਿਰ ਲੈ ਲੈ ਥੋੜਾ ਜਿਹਾ ਕੁ। ਇਹਨਾਂ ਪੀਣਗੇ ਉਹ ਦਿਆ। ਮੈਂ ਨਹੀਂ ਜੁਗਰਾ ਪੀਣਾ ਹੈਗਾ, ਬਸ ਮੈਂ ਉਹਨੂੰ ਦਿਆ ਸਿਮਰਜੋਤ ਨੂੰ।
ਮੈਂ ਨਹੀਂ ਪੀਂਦੀ ਭੂਆ, ਮੈਂ ਦੱਸ ਤਾਂ ਦਿਆ ਦਾ, ਮੈਨੂੰ ਆਹ ਪਸੰਦ ਨਹੀਂ ਮਿੱਠਾ ਪਾਣੀ। ਨਾ ਨਾ, ਮੈਂ ਉਹ ਘੱਟੇ ਪੀਂਦੀ ਹਾਂ, ਮੈਂ ਤਾਂ ਕੱਲ ਵੀ ਨਹੀਂ ਪੀਆ, ਕੱਲ ਉਹ ਏਸੀ ਵਾਲੇ ਭਾਈਆਂ ਨੇ ਬਣਾਇਆ ਤਾਂ ਮੈਂ ਨਹੀਂ ਪੀਆ। ਪਰ ਕਿੱਥੇ ਕਿਹਨੂੰ ਦੇਣਾ?
ਸਿਮਰਜੋਤ ਲੈ ਫੜ।
ਅੱਛਾ, ਉਹ ਤਾਂ ਬਾਹਰ ਗਿਆ ਤੇ ਡੁੱਲ ਗਿਆ ਤੇ ਮੇਰੇ ਆਂਦੇ।
ਉਹ ਸਿਮਰਜੋਤ ਲੈ।
ਆ ਲੈ ਭੂਆ।
ਉਹ ਤੇਰੇ ਫੁੱਫੜ ਨੇ ਫੜਾ ਕੇ ਆਉਣਾ ਬਸ।
ਫੁੱਫੜ ਨੂੰ।
ਹਾਂ।
ਫੁੱਫੜ ਨਹੀਂ ਲੱਗਦਾ ਕਿਤੇ ਜਾ ਰਹੇ ਨੇ ਕੋਈ ਕੰਮ। ਲੈ ਲੈ ਫੁੱਫੜ ਜੀ, ਲਓ ਲਓ ਵਾਟਰ ਵਾਟਰ। ਮੁੰਡੇ ਨੇ ਟਾਕੀ ਲਾ ਲਈ।
ਹਾਂ,
ਮੈਂ ਤੁਹਾਨੂੰ ਕੱਦੀ ਡੀਕ ਰਹੀ ਤੀ,
ਉਹ ਦੁੱਧ ਐ ਲੈ ਗਈ।
ਮੈਂ ਤੁਹਾਨੂੰ ਕੱਦੀ ਡੀਕ ਰਹੀ ਤੀ। ਮੈਂ ਕੱਪੜੇ ਧੋਣ ਤੇ ਬੈਠੀ ਰਹੀ, ਤੁਸੀਂ ਸਰਫ ਹਰ ਸਾਬਣ ਕੱਢ ਕੇ ਦੇ ਦਿਓ ਮੈਨੂੰ।
ਆ ਦੇਖਿਓ, ਵਧੀਆ ਬਣਿਆ।
ਆ ਉਹ ਮਾਮੂ ਹੁਣ ਨਹੀਂ ਬਾਰੇ ਪਿਆ, ਸਰਫ ਤਾਂ ਬਾਰੇ ਪਿਆ।
ਹੈ ਹੋਰ ਦੇ ਦਿਓ ਮੈਨੂੰ। ਫਿਰ ਪਤਾ ਨਹੀਂ ਵੀ ਕਿੱਥੇ ਪਿਆ ਏ। ਫਿਰ ਮੈਂ ਕੱਦੀ ਡੀਕ ਰਹੀ, ਮੈਂ ਕਿਹਾ ਭੂਆ ਪਤਾ ਨਹੀਂ ਕਦ ਆਊਗੀ, ਕਦ ਆਊ। ਫਿਰ ਇੱਕ ਸਬਸਕ੍ਰਾਈਬਰ ਦਾ ਫੋਨ ਆ ਗਿਆ ਤਾਂ ਫਿਰ ਮੈਂ ਫੋਨ ਤੇ ਗੱਲ ਕਰਨ ਲੱਗ ਗਈ।
ਕੀ ਮੈਂ ਦੇ ਰਹੀ ਹਾਂ ਸਾਰੇ, ਚੱਕ ਲੈ ਉਧਰ ਬਾਥਰੂਮ ਚ ਉਤਰ ਗਈ।
ਸਾਰੀ ਬਾਲਟੀ ਵਾਲੇ ਉਹੀ ਹੈ ਜੁੱਠੇ ਨਾ, ਮਤਲਬ ਵੀ ਹਾਂ ਧੋਣੇ ਵਾਲੇ।
ਹੂੰ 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 ਮੈਂ ਦੇ ਰਹੀ ਹਾਂ ਉੱਥੇ ਸਰਫ ਜਿਹਨੂੰ ਕੱਢਦੀ ਰੋਲਾ ਰੂਲਾ ਜਮਾਉਣ
ਅੱਛਾ ਮੈਂ ਹੈ ਠੀਕ ਹੈ, ਸਰਫ ਵੀ ਦੇ ਦਿਓ।
ਉਹ ਵੀ ਸਰਫ ਪਿਆ ਇੱਧਰ।
ਹਾਂ ਲੋ, ਮੈਂ ਇਹ ਜੀ ਧੁੱਪ 'ਚ ਹੁਣ ਧੁੱਪ ਕੱਪੜੇ ਨਾ, ਧੁੱਪ ਤਾਂ ਨਹੀਂ, ਹੱਥ ਛਾਂ ਆ ਗਈ।
ਉਹ ਪਈ ਆ ਸਰਫ, ਸਰਫ ਤਾਂ ਉਹ ਪਈ ਆ।
5:30 ਹੋ ਗਏ। ਮੈਂ ਹੁਣ ਲੱਗੀ ਇੱਥੇ ਕੱਪੜੇ ਧੋਣ, ਫਿਰ ਮਸ਼ੀਨ ਕਾਹਨੂੰ ਲਾਉਣੀ ਆ, ਹੁਣ ਛਾਂ ਆ ਗਈ। ਚਲੋ ਪੱਤੇ ਤਾਂ ਦੇਖੀ ਫੜੀਆਂ ਦੇ ਜਮਾ ਹੀ ਸੁੱਕ ਗਏ ਨਾ। ਹੁਣ ਸਾਰੇ ਕੱਪੜੇ ਪਹਿਲਾਂ ਸਰਫ 'ਚ ਡੁਬੋ ਕੇ ਰੱਖਾਂ ਕਿਉਂਕਿ ਪਾਣੀ ਪਹਿਲਾਂ।
ਮੈਂ ਤਾਂ ਮਿੱਠਾ ਪਾਣੀ ਪੀਓ ਜਾ ਰਿਹਾ ਹਲੇ ਤੱਕ।
ਯੂਵੀ ਤਾਂ ਮਿੱਠਾ ਪਾਣੀ ਪੀ ਰਿਹਾ, ਕੱਦੇ ਭੂਆ ਦੇ ਖੜੇ ਪਿਆ ਵਾ, ਕਹਿੰਦਾ ਮਿੱਠਾ ਪਾਣੀ ਕਰਕੇ ਦੇ ਦੋ ਭੂਆ। ਇੱਥੇ ਭੂਆ ਹੀ ਕਰਕੇ ਦੇ ਦਿੰਦੀ ਆ, ਉੱਥੇ ਕੋਈ ਨਹੀਂ ਕਰਦਾ ਸੀ ਕਿਉਂਕਿ ਅਸੀਂ ਆਪ ਪੀਂਦੇ ਨਹੀਂ, ਇਹਨਾਂ ਨੂੰ ਮਿੱਠੇ ਪਾਣੀ ਦਿੰਦੇ ਨਹੀਂ ਹੈਗੀਆਂ, ਅਸੀਂ ਆਪ ਦਿੰਦੇ ਨਹੀਂ। ਤੇ ਹੁਣ ਇਹ ਤੇ ਬਾਅਦ ਇੱਕ ਜਗ੍ਹਾ ਇੱਕ ਮਤਲਬ ਇੱਕ ਥਾਵੇਂ ਹੋਰ ਚੱਲੇ ਆ, ਸਪੈਸ਼ਲ ਥਾਵੇਂ ਜਿਹੜੀ ਸਾਰਿਆਂ ਲਈ ਸਪੈਸ਼ਲ ਆ, ਸਾਰਿਆਂ ਲਈ, ਸਾਰੇ ਮਤਲਬ ਵੀ ਹਰ ਕੋਈ ਉੱਥੇ ਜਾਣਾ ਚਾਹੁੰਦਾ ਹੈ ਤੇ ਹਰ ਕੋਈ ਉੱਥੇ ਜਾ ਰਿਹਾ ਹੈ, ਹਰ ਕੋਈ ਉੱਥੇ ਜਾਂਦਾ ਰਹੂਗਾ ਹਮੇਸ਼ਾ।
ਕਿੱਥੇ?
ਆ ਨਹੀਂ ਧੋਣੇ ਵਾਲੇ ਹੈਗੇ ਜਿਹੜੇ ਵਿੱਚ
ਤੇ ਉੱਥੇ ਜਾ ਰਹੇ ਆ ਇਹ ਜੀ ਗਰਮੀ 'ਚ ਅਸੀਂ, ਪਰ ਕੋਈ ਗੱਲ ਨਹੀਂ, ਹੋਰ ਵੀ ਤਾਂ ਕਿੰਨੀ ਦੁਨੀਆ ਜਾ ਰਹੀ ਹੈ।
ਕਿੱਥੇ? ਕਿੱਥੇ?
ਵਾਹਿਗੁਰੂ ਸਭ ਦੀ, ਕੋਈ ਨਾ ਦੱਸਾਂਗੇ, ਜਲਦ ਦੱਸਾਂਗੇ, ਬਸ ਇੱਕ ਅੱਧੇ ਦਿਨ 'ਚ ਦੱਸ ਦਾਂਗੇ।
ਆ ਤਾਂ ਧੋਤੇ ਵੀ ਨੇ।
ਤੇ ਵੀ ਮਤਲਬ ਵਾਹਿਗੁਰੂ ਸਭ ਦੀ ਰਖਵਾਲੀ ਕਰਨ ਵਾਲਾ ਹਨਾ। ਤੇ ਗੈਸ ਕਰਿਓ ਵੀ ਅਸੀਂ ਕਿੱਥੇ ਚੱਲੇ ਆ, ਜ਼ਿਆਦਾਤਰ ਗੈਸ ਕਰ ਹੀ ਲੈਣਗੇ।
ਹਾਂ, ਧੋਣੇ ਵਾਲੇ ਸਾਰੇ ਧੋਣੇ ਵਾਲੇ ਨੇ।
ਮੰਮਾ ਨੇ ਉਹ ਸਾਰਾ ਉਹ ਹਿੰਟ ਦੇਤਾ, ਸਾਰੇ ਜਾਣਾ ਚਾਹੁੰਦੇ ਨੇ, ਸਾਰੇ ਜਾ ਵੀ ਰਹੇ ਨੇ।
ਤੇ ਬਾਕੀ ਜਲਦੀ ਜਾਵਾਂਗੇ। ਤੇ ਹੁਣ ਕਮੈਂਟ ਕਰਕੇ ਐ ਨਾ ਕੋਈ ਵੀ ਕਹਿ ਦਿਓ ਭੈਣੇ, ਵੀ ਕੋਈ ਵੀ ਭੈਣਾਂ ਨਾ ਕਹਿ ਦਿਓ ਵੀ ਹੁਣ ਅਸੀਂ ਗਰਮੀ 'ਚ ਹਨਾ। ਦੇਖੋ ਮੈਂ ਜਿਵੇਂ ਕਿਹਾ ਵੀ ਵਾਹਿਗੁਰੂ ਰਖਵਾਲੀ ਕਰਨ ਵਾਲਾ, ਸਾਰੀ ਦੁਨੀਆ ਜਾ ਰਹੀ ਹੈ, ਬੱਚੇ ਜਾ ਰਹੇ ਹੈ ਨਾ, ਅਸੀਂ ਵੀ ਜਾਣਾ ਹੀ ਤਾਂ ਅਸੀਂ ਕਿੱਦਣ ਦੇ ਕਹਿ ਰਹੇ ਤੇ, ਪਰ ਅਸੀਂ ਥੋੜਾ ਲੇਟ ਹੋ ਗਿਆ, ਐਂਡ ਜੇ 'ਚ, ਛੁੱਟੀਆਂ ਦੇ ਐਂਡ ਜੇ 'ਚ ਜਾ ਰਹੇ ਹਾਂ। ਗਰਮੀ ਤਾਂ ਬਹੁਤ ਜ਼ਿਆਦਾ ਹੈ, ਪਰ ਜਾਣਾ ਹੁਣ ਸਲਾਹ ਬਣੀ ਹੋਈ ਹੈ ਤਾਂ ਜਾਵਾਂਗੇ।
ਹਾਂ,
ਹੈ ਭੂਆ? ਭੂਆ ਸਾਰਾ ਇੱਧਰ ਹੈ ਕੀ ਕਰੇ?
ਆਹੀ ਨੇ ਧੋਣੇ ਵਾਲੇ ਤਾਂ ਆਹੀ ਨੇ, ਆ ਨਹੀਂ ਹੈਗੇ।
ਅੱਛਾ
ਇਹ ਜਾਗ ਵੀ ਲੈ ਇੱਧਰ ਰੱਖਦਾ।
ਹੈ ਭੂਆ, ਮੈਂ ਸਾਰੇ ਚੱਕ ਲਈ, ਭੂਆ ਉੱਧਰ,
ਮੈਂ ਗਲਾਸ ਰੱਖਿਆ ਮਾਂ।
ਉਹ ਧੋਣੇ ਵਾਲੇ ਨੇ
ਭੂਆ ਉੱਧਰ ਹੱਥ ਚੁਣ ਚੁਣ ਕੇ ਕੱਪੜੇ ਚੁਗ ਲੇਗੀ। ਮੈਂ ਇੱਧਰ ਤੁਹਾਡੇ ਨਾਲ ਗੱਲਾਂ ਮਾਰ ਰਹੀ ਤੇ ਭੂਆ ਚੁਣ ਚੁਣ ਕੇ ਕੱਪੜੇ,
ਨਾ ਧੋਤੇ ਵੇ ਉਧਰ ਮੈਂ ਥੋੜੇ ਪਿੰਡ ਨਹੀਂ ਗਈ ਤੀ,
ਫਿਰ ਮੈਂ ਸਿੱਟ ਗਈ। ਫਿਰ ਹੁਣ ਧੋਣੇ ਵਾਲੇ
ਉਹ ਤੇ ਸਿੱਟ ਗਈ ਮੈਂ ਬਾਹਰ ਕੱਢਤੇ।
ਅੱਛਾ ਉਹ ਧੋਤੇ ਵੇ ਨੇ, ਫਿਰ ਇਹ ਅੱਡ ਰੱਖਣੇ ਤੇ ਪਹਿਲਾਂ।
ਇਹ ਤਾਂ ਧੋਤੇ ਨਹੀਂ, ਇਹ ਤਾਂ ਊਂ ਰੱਖਤੇ ਵਿੱਚ, ਇਹ ਤਾਂ ਧੋਤੇ ਵੇ ਨਾ ਦੇਖ, ਇਹ ਤਾਂ ਦੇਖ ਧੋਤੇ ਵੇ ਨੇ ਸਾਰੇ।
ਅੱਛਾ ਠੀਕ ਆ,
ਇਹ ਤਾਂ ਮੈਂ ਪਿੰਡ ਨਹੀਂ ਗਈ ਤੀ ਉਦਣ।
ਯੂ ਵੀ ਮੈਂ ਕੱਪੜੇ ਸਾਰੇ ਧੋਤੇ, ਘੰਟਾ ਲੱਗ ਗਿਆ, ਘੰਟਾ ਹੋ ਗਿਆ, ਕਿਉਂਕਿ ਕੱਪੜੇ ਅੱਜ ਨਾ ਖਾਸੇ ਸੀਗੇ ਕੱਪੜੇ ਤਾਂ। ਬਸ ਨਾਲ ਦੀ ਨਾਲ ਤਾਰਾਂ ਮੈਂ ਸੁੱਕਣੇ ਪਾਈ ਗਈ, ਮੈਂ ਨਾਲ ਦੀ ਨਾਲ ਤਾਰਾਂ ਤੇ ਸੁੱਕਣੇ ਪਾਤੇ। ਭੂਆ ਹੁਣੀ ਕੱਢਣ, ਭੂਆ ਫੁੱਫੜ ਲੱਗੇ ਨੇ ਉੱਧਰ ਧਾਰ ਕੱਢਣ। ਤੇ ਕਿੱਥੇ ਪਾਵਾਂ, ਤਾਰ ਵੀ ਭਰ ਗਈ। ਇੱਥੇ ਪਾ ਲੈਂਦੀ ਹਾਂ ਨਾ, ਇੱਧਰ ਆ ਜੂਗੀ। ਤਾਰ ਭਰ ਗਈ ਪੂਰੀ। ਕੱਪੜੇ ਨਾ ਵਿੱਚ ਨੂੰ ਉੱਡਣ ਲੱਗ ਗਏ ਤੇ ਹਵਾ ਬਹੁਤ ਚੱਲ ਰਹੀ ਆ, ਉਹਦੇ ਕਰਕੇ ਨਾ ਕੱਪੜੇ ਉੱਡ ਰਹੇ ਨੇ। ਭੂਆ ਨੇ ਨਾ ਸਾਰੇ ਕੱਪੜਿਆਂ ਨੂੰ ਪਤਾ ਕੀ ਕਰਿਆ, ਕਿਉਂਕਿ ਭੂਆ ਕੋਲ ਚ ਟਿੱਕਣੀਆਂ ਘੱਟ ਤੀਆਂ ਕੱਪੜਿਆਂ ਦੀਆਂ, ਫਿਰ ਉਹ ਕੱਪੜੇ ਗਿਰ ਰਹੇ ਤੇ ਚੱਲ ਕਮੀਜ਼ਾਂ ਤਾਂ ਐਂ ਬਟਨ ਲਾ ਦੂੰਗੀ, ਬਾਕੀਆਂ ਨੂੰ ਭੂਆ ਨੇ ਸਿਰ ਦੀਆਂ ਸੂਈਆਂ ਲਾਤੀਆਂ। ਦੇਖੋ ਆਹ ਦੇਖੋ, ਸਿਰ ਦੀਆਂ ਸੂਈਆਂ ਲਾ ਕੇ ਕੱਪੜਿਆਂ ਨੂੰ ਗਿਰਨ ਨੂੰ ਰੋਕਤਾ, ਖੰਭੇ ਖੜੇ ਕਰਤੇ ਉੱਪਰ। ਸਾਰੇ ਕੱਪੜੇ ਧੋ ਹੋ ਗਏ, ਕੱਪੜੇ ਨਿਬੜ ਗਏ। ਹੁਣ 2 ਦਿਨ ਬਾਅਦ ਧੋਵਾਂਗੇ ਕੱਪੜੇ। 2 ਦਿਨ ਬਾਅਦ ਤਾਂ ਪਤਾ ਨਹੀਂ ਮੈਂ ਉਰੇ ਹੋਊਂਗੀ ਪਤਾ ਨਹੀਂ ਨਹੀਂ, ਹਨਾ। ਮੈਂ ਕਿਹਾ 2 ਦਿਨ ਬਾਅਦ ਪਤਾ ਨਹੀਂ ਮੈਂ ਹੋਊਂਗੀ ਪਤਾ ਨਹੀਂ ਨਹੀਂ। ਅੱਜ ਧੋ ਹੋ ਗਏ, ਹੁਣ 2 ਦਿਨ ਬਾਅਦ ਧੋਣੇ ਆ। ਨਹੀਂ ਤਾਂ ਥੋੜੇ ਜਿਹੜੇ ਹੋਣਗੇ ਕੱਲ੍ਹ ਨੂੰ ਧੋ ਦਾਂਗੇ, ਧੋ ਕੇ ਵਗ ਜਾਂਗੇ, ਕੱਲ੍ਹ ਨੂੰ ਧੋ ਦਾਂਗੇ, ਪਰਸੋਂ ਨੂੰ ਜਾਣਾ ਏ। ਤਾਰ ਪੂਰੀ ਭਰ ਗਈ ਕੱਪੜਿਆਂ ਦੀ, ਕੱਪੜੇ ਖਾਸੇ ਹੋ ਗਏ। ਤੇ ਅੱਜ ਭੂਆ ਹੁਣ ਅਸੀਂ ਸ਼ਾਮ ਦੀ ਨਾ ਅੱਜ ਕੋਈ ਸਬਜ਼ੀ ਨਹੀਂ ਬਣਾਉਣੀ, ਸਵੇਰੇ ਭਿੰਡੀਆਂ ਬਣਾਈਆਂ ਤੀਆਂ, ਮਤਲਬ ਵੀ ਸਵੇਰੇ ਬਣਾਈਆਂ ਸੀਗੀਆਂ ਭਿੰਡੀਆਂ, ਫਿਰ ਉਹੀ ਸਬਜ਼ੀ ਪਈ ਆ ਭਿੰਡੀਆਂ ਦੀ, ਤਾਂ ਕਰਕੇ ਹੁਣ ਭੂਆ ਕਹਿੰਦੀ ਚੱਲ ਆਪਾਂ ਚੂਰੀ ਕੁੱਟ ਲਾਂਗੇ, ਵੀ ਚੂਰੀ ਕੁੱਟ ਲਾਂਗੇ, ਭਿੰਡੀਆਂ ਦੀ ਸਬਜ਼ੀ ਪਈ ਹੈ, ਬਾਕੀ ਜਿਹਨੇ ਰੋਟੀ ਜਿੰਨੀ ਜਿੰਨੀ ਖਾਣੀ ਹੋਈ ਉਸੇ ਸਬਜ਼ੀ ਨਾਲ ਖਾ ਲੈਣਗੇ। ਦਹੀਂ ਹੈਗਾ ਇਹ ਨਾਲ, ਕਿਉਂਕਿ ਨਾ ਮੇਰਾ ਚੂਰੀ ਖਾਣ ਨੂੰ ਜੀਅ ਕਰ ਰਿਹਾ ਤਾਂ, ਕਿਉਂਕਿ ਸਾਡੇ ਇੱਥੇ ਹਰਦਾਸਪੁਰ ਤਾਂ ਚੂਰੀ ਬਣ ਗਈ, ਬਣਾ ਲਈ ਤੇ ਮੱਥਾ ਵੀ ਟੇਕ ਲਿਆ ਹਨਾ, ਜਿਹੜਾ ਚੂਰੀ ਦਾ ਮੱਥਾ ਟੇਕਦੇ ਹੁੰਦੇ ਆ ਬਣਾ ਕੇ। ਤੇ ਇੱਥੇ ਬਸ ਵੀਡੀਓ ਦੇਖ ਕੇ ਫਿਰ ਅਸੀਂ ਵੀ ਸੋਚਿਆ ਵੀ ਭੂਆ ਆਪਾਂ ਵੀ ਕੁੱਟੀਏ ਚੂਰੀ, ਕਿਉਂਕਿ ਮੇਰਾ ਜੀਅ ਕਰ ਰਿਹਾ ਖਾਣ ਨੂੰ, ਕਿਉਂਕਿ ਮੇਰੀ ਛੁੱਟ ਗਈ। ਉੱਥੇ ਟੇਕ ਲਿਆ ਮੱਥਾ ਵੀ, ਨਹੀਂ ਮੈਂ ਉੱਦਣ ਖਾਣੀ ਤੀ, ਉੱਥੇ ਖਾਣੀ ਤੀ, ਵੀ ਹੁਣ ਆਪਾਂ ਇੱਥੇ ਬਣਾ ਕੇ ਖਾ ਲੈਂਦੇ ਹਾਂ। ਭੂਆ ਕਹਿੰਦੀ ਬਣਾ ਲਾਂਗੇ ਅੱਜ ਚੂਰੀ, ਕਿਉਂਕਿ ਭੂਆ ਉਹਨਾਂ ਨੂੰ ਵੀ ਸਾਰੀ ਫੈਮਿਲੀ ਨੂੰ ਚੂਰੀ ਬਹੁਤ ਪਸੰਦ ਆ।
ਕੀ ਤਾਂ ਕਰਨ ਦੇ ਗਏ।
ਇਹ 'ਚ ਕੁੱਟੋ ਜੂਗੀ ਭੂਆ ਖੁੱਲੀ।
ਥਾਲ ਚੱਕ ਲਿਆ ਚ
ਥਾਲ ਚੱਕ ਲਿਆਵਾਂ ਨਾ, ਥਾਲ ਲਿਆਨੇ ਆ। ਭੂਆ ਕੁੱਟਣ ਲੱਗੀ ਹੈ ਚੂਰੀ।
ਤੂੰ ਹੀ ਕੁੱਟ ਲੈ, ਕੁੱਟ ਲੈਣੀ।
ਹਾਂ।
ਤੂੰ ਕੁੱਟ।
ਕੁੱਟ।
ਮੈਂ ਤਾਂ ਨਾ ਜੇ ਤੂੰ ਹੀ ਕੁੱਟ ਲੈ।
ਆਹ ਕੋਈ ਨਾ, ਮੈਂ ਕੁੱਟਦਾ।
ਪਹਿਲਾਂ ਵੀ ਰੋਟੀਆਂ ਚ ਘਿਓ।
ਉਹ ਨਹੀਂ ਕੀ ਤੁਸੀਂ ਆ ਸ਼ੱਕਰ ਸ਼ੁੱਕਰ ਪਾ ਦਿਓ।
ਹਾਂ, ਸ਼ੱਕਰ ਤਾਂ ਪਾਉਂਗੀ।
ਲੋ ਜੀ, ਹੁਣ ਭੂਆ ਕਹਿੰਦੀ ਤੂੰ ਕੁੱਟ ਚੂਰੀ ਵੀ ਮੇਰੀ ਢੂਹੀ ਤੇ ਅਸਰ ਹੋਊਗਾ।
ਤੁਹਾਡੀ ਚੂਰੀ।
ਚੱਲ ਮੈਂ ਲੈ ਦੂਈ ਵਾਰ ਗਿਰਿਆ ਹੁਣ ਕੀ, ਦੂਈ ਵਾਰ ਖਿੰਡਿਆ।
ਆਹ ਕੀ ਤਾਂ ਜਵਾਬ ਯੁਵਰਾਜ ਦੇਖ ਰਿਹਾ ਭਾਈ।
ਯੁਵਰਾਜ ਕਹਿੰਦਾ ਜਦ ਅਸੀਂ ਰੋਟੀ ਬਣਾ ਰਹੀਆਂ ਤੀਆਂ, ਕਹਿੰਦਾ ਚਿੜੀ ਬਣਾ ਕੇ ਦੋ।
ਮੈਂ ਮਨਾ ਕਰਤਾ ਵੀ ਹੁਣ ਰੋਟੀ ਤੇ ਅਸੀਂ ਅੱਗ ਮੂਹਰੇ ਤੇ ਉੱਠ ਖੜੇ ਵੀ ਹੁਣ ਨਹੀਂ ਬਣਦੀ ਹੈਗੀ। ਆਪ ਇਹ ਰੁੱਸ ਗਿਆ, ਕਹਿੰਦਾ ਮੈਂ ਨਹੀਂ ਵੀਡੀਓ ਬਣਾਉਂਦਾ ਹੈਗਾ। ਮੈਂ ਕਿਹਾ ਕੱਲ੍ਹ ਨੂੰ ਤੈਨੂੰ ਪੱਕਾ ਚਿੜੀ, ਮੋਰ, ਕਬੂਤਰ, ਹਿਰਨ, ਸ਼ੇਰ ਸਾਰਾ ਕੁਝ ਬਣਾ ਕੇ ਦਵਾਂਗੇ, ਫੇਰ ਵੀਡੀਓ ਬਣਾਉਣ ਲੱਗਿਆ
ਪਾ ਦਾ ਘਿਓ ਹੁਣ। ਤੱਤਾ ਹੈ।
ਜੇ ਕੱਲੂ ਬਣਾ ਕੇ,
ਵੀ ਕੱਲ੍ਹ ਨੂੰ ਇੰਨੇ ਜਾਨਵਰ ਮਿਲਣਗੇ ਨੂੰ।
ਕੱਲੂ ਜੇ ਬਣਾ ਕੇ ਨਹੀਂ ਦੇਈ, ਮੈਂ
ਦੇਖ ਹੋਰ।
ਨਾ
ਨਾ ਕਦੇ ਵੀ ਨਹੀਂ ਵੀਡੀਓ ਬਣਾਉਂਦਾ।
ਨਾ ਬਣਾਈ ਫਿਰ, ਯਾਦ ਰੱਖਿਓ ਸਾਰੇ, ਕੱਲ੍ਹ ਨੂੰ ਇਹਨੂੰ ਸਾਰੇ ਜਾਨਵਰ ਦੇਣੇ ਆ ਬਣਾ ਕੇ। ਸ਼ੱਕਰ ਸਾਰੀ ਪੈ ਜੂਗੀ ਨਾ ਭੂਆ?
ਦੇਖ ਕੇ ਪਾ ਹੁਣ ਮੈਨੂੰ ਤਾਂ।
ਸਾਰੀ ਪੈ ਜੂ।
ਸਾਰੀ ਪਾਓ। ਹਾਂ ਵੀ ਲੈ।
ਰੋਟੀਆਂ ਨਾ ਥੋੜੀ ਜਿਹੀਆਂ ਠੰਡੀਆਂ ਪੈ ਗਈਆਂ ਹਨਾ, ਰੋਟੀਆਂ ਥੋੜੀਆਂ ਠੰਡੀਆਂ ਪੈ ਗਈਆਂ, ਪਰ ਕੋਈ ਗੱਲ ਨਹੀਂ, ਫਟਾਫਟ।
ਤੱਤੀ ਕਰ ਲੈ ਤਵੇ ਤੇ।
ਨਾ ਨਾ, ਵਿੱਚ ਨੂੰ ਕੀ ਉਹ ਕਰਦੀ ਆ, ਰੋਟੀਆਂ ਦੇ ਵਿੱਚ ਲਾਨੀ ਆ, ਫਿਰ ਸਾਰਾ ਪਿੰਗਲ ਜੂਗਾ। ਹਜੇ ਹੈਗੀਆਂ ਵਿੱਚ ਗਰਮ।
ਬਸ ਕਿਉਂ।
ਅੱਜ ਮੋਟੀ ਮੋਟੀ ਰੋਟੀਆਂ ਦੀ ਮੈਂ ਚੂਰੀ ਪਹਿਲੀ ਵਾਰ ਕੁੱਟ ਰਹੀ ਹਾਂ। ਮੈਂ ਤਾਂ ਬਸ ਬਸ ਕੀ ਨਾ ਹੋਰ ਪਾਈ ਭੂਆ, ਮੈਂ ਪਹਿਲੀ ਵਾਰ ਕੁੱਟ ਰਹੀ ਹਾਂ ਮੋਟੀਆਂ ਰੋਟੀਆਂ ਦੀ ਕਿ ਆਹ ਚੂਰੀ, ਨਹੀਂ ਤਾਂ ਮੈਂ ਤਾਂ ਸਿੰਪਲ ਰੋਟੀਆਂ ਦੀ ਕੁੱਟਦੀ ਹਾਂ, ਕਿਉਂਕਿ ਘਰੇ ਮੈਂ ਨਹੀਂ ਕਦੇ ਵੀ ਕੁੱਟੀ ਹੈਗੀ ਆਹ ਮੋਟੀ ਰੋਟੀਆਂ ਦੀ, ਕਿਉਂਕਿ ਨਾ ਰਿੱਝਦੀਆਂ ਬਹੁਤ ਹੁੰਦੀਆਂ ਨੇ, ਤੱਤੀਆਂ ਐਨ ਤੱਤੀਆਂ।
ਬਸ।
ਯੂ ਵੀ ਨੇੜੇ ਆ ਕੇ ਦਿਖਾ।
ਦਿਖਾਨਾ।
ਅੱਜ ਖਾਵਾਂਗੇ ਚੂਰੀ।
ਚੂਰੀ ਕੀ ਹੁੰਦੀ ਆ?
ਮੈਨੂੰ ਨਹੀਂ ਪਤਾ, ਤੂੰ ਤਾਂ ਖਾਂਦਾ ਹੀ ਨਹੀਂ, ਤੂੰ ਤਾਂ ਸਵਾਦ ਜਿਹਾ ਲੈ ਕੇ ਜਦੇ ਹਟ ਜਾਂਦਾ ਏ। ਇੱਦਾਂ ਦੇ ਬਸ ਮਾੜਾ ਜਿਹਾ ਮੂੰਹ ਨੂੰ ਲਾਊਗਾ, ਜਦੇ ਕਹਿ ਦੂਗਾ ਮੈਂ ਨਹੀਂ ਖਾਣੀ। ਲੱਡੂ ਬਥੇਰੇ ਦੇ ਦੋ, ਬਰਫੀਆਂ ਦੇ ਦੋ, ਜਲੇਬੀਆਂ ਦੇ ਦੋ, ਮਿੱਠਾ ਜਿੰਨਾ ਮਰਜ਼ੀ ਦੇ ਦੋ।
ਹੂੰ।
ਚੂਰੀ ਵੀ ਤਾਂ ਮਿੱਠੀ ਹੁੰਦੀ ਹੈ, ਚੂਰੀ ਕਿਉਂ ਨਹੀਂ ਖਾਂਦਾ ਬਈ ਤੂੰ?
ਚੂਰੀ ਤਾਂ ਉਹ ਅਲੱਗ ਦੇਸੀ ਸਟਾਈਲ ਹੁੰਦੀ ਆ ਨਾ, ਤਾਂ ਹੀ ਮੈਂ ਖਾਂਦਾ ਏ।
ਰੋਟੀ ਵੀ ਅਸੀਂ ਲਾ ਲਈ, ਕਿਉਂਕਿ ਰੋਟੀ ਮਿੱਠੇ ਨਾਲ, ਹੁਣ ਰੋਟੀ ਤਾਂ ਦੇਖੋ ਰੋਟੀ ਤਾਂ ਖਾਵਾਂਗੇ ਨਾ, ਕਿਉਂਕਿ ਪਹਿਲਾਂ ਬੀਬੀ ਦੇ ਕਹਾਣੇ ਪਹਿਲਾਂ ਕਰਦੇ ਹੁੰਦੇ ਤੇ ਵੀ ਦੁੱਧ ਨਾਲ ਚੂਰੀ ਖਾ ਲਈ, ਰੋਟੀ ਨਹੀਂ ਪੱਕਦੀ ਤੀ, ਪਰ ਹੁਣ ਰੋਟੀ ਤਾਂ ਪੱਕਦੀ ਹੈ। ਰੋਟੀ ਪਹਿਲਾਂ ਪੁੱਛਦੇ ਆ, ਚੂਰੀ ਤੋਂ ਬਾਅਦ ਵੀ ਰੋਟੀ, ਸਬਜ਼ੀ ਨਾਲ ਰੋਟੀ, ਨੂਣ ਮਿੱਠਾ ਨਹੀਂ ਨਾ ਕੱਲਾ ਖਾਧਾ ਜਾਂਦਾ ਹੁਣ, ਹਨਾ ਭੂਆ? ਹੁਣ ਨਹੀਂ ਖਾਧਾ ਜਾਂਦਾ, ਹੁਣ ਤਾਂ ਕੱਲੀ ਰੋਟੀ ਨਾਲ ਮੰਗਦੇ ਨੇ, ਕੱਲਾ ਮਿੱਠਾ ਖਾ ਕੇ ਕਿੱਥੇ ਨੀਂਦ ਆਉਂਦੀ ਹੈ।
ਮਿੱਠਾ ਖਾ ਕੇ ਸੌ ਜਾਂਦੇ।
ਭੂਆ ਦੇਖੀ ਕਿੱਡੇ ਕਿੱਡੇ ਕੁ ਲੱਡੂ ਵੱਟਾਂ, ਐਡੇ ਐਡੇ ਕੁ ਵੱਟ ਦਿੰਨੀ ਐ ਹਨਾ, ਐਡੇ ਐਡੇ ਕੁ ਵੱਟ ਦਿੰਨੀ, ਜਿਹਨੇ ਇੱਕ ਖਾਣੀ ਇੱਕ ਖਾਓ, ਦੋ ਖਾਣੀ ਦੋ ਖਾਓ, ਕਿਉਂਕਿ ਕਈ ਵਾਰ ਹੁਣ ਨਾ ਥੋੜ੍ਹੀ ਘੱਟ ਖਾਂਦੇ ਨੇ।
ਬਸ ਠੀਕ ਹੈ ਸਾਈਜ਼। ਹਾਂ, ਜਿਹਨੇ ਖਾਣੇ ਦੋ ਖਾ ਲਓ।
ਭੂਆ ਕਹਿੰਦੀ ਹੁਣ ਜਾਗ ਵੀ ਰੋਣੀ ਵੀ ਇਹੋ ਜਿਹਾ ਸਮਾਨ ਪਹਿਲਾਂ ਤਾਂ ਬਥੇਰਾ ਖਾ ਲੈਂਦੇ ਹੁੰਦੇ ਤੇ ਹੁਣ ਕਹਿੰਦੀ ਘੱਟ ਖਾਂਦੇ ਨੇ। ਮੈਂ ਕਿਹਾ ਭਾਈ ਅਸੀਂ ਤਾਂ ਉਨਾ ਹੀ ਖਾਂਦੇ ਹਾਂ ਉੱਥੇ, ਸਾਡਾ ਖਾਣਾ ਪੀਣਾ ਨਹੀਂ ਘਟਿਆ, ਅਸੀਂ ਚਾਹੇ ਸਾਰੀ ਚੀਜ਼ ਚੂਰੀ ਚਾਰੀ ਸਭ ਕੁਛ ਖਾ ਲੈਂਦੇ ਹਾਂ, ਥੋੜ੍ਹੀ ਖਾਈਏ ਖਾ ਲੈਂਦੇ ਹੁੰਦੇ ਹਾਂ, ਪਰ ਕਿਉਂਕਿ ਨਾ ਸਾਰੀ ਚੀਜ਼ਾਂ ਇਹ ਵਧੀਆ ਲੱਗਦੀਆਂ ਨੇ। ਭੂਆ ਨੇ ਘੀ ਘੂ ਕਰਕੇ ਨਹੀਂ ਇੱਦਾਂ ਖਾਂਦੇ, ਕਿਉਂਕਿ ਇਹ 'ਚ ਘੀ ਕਾਫੀ ਪੈਂਦਾ ਏ, ਤਾਂ ਕਰਕੇ ਭੂਆ ਖਾਂਦੀ ਘੱਟ ਹੈ, ਫੁੱਫੜ ਵੀ। ਭੂਆ ਦਾ ਤਾਂ ਵੈਸੇ ਵੀ ਅੱਜ ਪੇਟ ਖਰਾਬ ਹੋ ਰਿਹਾ ਰਾਤ ਦਾ ਖਾਣਾ ਖਾ ਕੇ।
ਲੋ ਜੀ, ਹੁਣ ਹਨੇਰਾ ਹੋਣ ਤੇ ਪਹਿਲਾਂ ਆਪਣੀ ਚੂਰੀ ਹੋ ਗਈ ਤਿਆਰ, ਕਿਉਂਕਿ ਨਾ ਹਨੇਰਾ ਹੁੰਦਾ ਏ ਜਿਉਂ ਜਿਉਂ ਫਿਰ ਨਾ ਵੀਡੀਓ ਨਹੀਂ ਮੇਰੇ ਫੋਨ 'ਚ ਬਣਦੀ ਹੈਗੀ, ਮਤਲਬ ਵਧੀਆ ਨਹੀਂ ਬਣਦੀ ਹੈਗੀ, ਹਨੇਰਾ ਆਈ ਜਾਂਦਾ ਏ। ਫਿਰ ਚਾਨਣਾ ਹੋਣਾ, ਜ਼ਿਆਦਾ ਰੋਸ਼ਨੀ ਹੋਣੀ ਜ਼ਰੂਰੀ ਆ। ਲੋ ਜੀ, ਆਪਣੀ ਬਣ ਗਈ ਚੂਰੀਆਂ ਤਿਆਰ। ਹੁਣ ਯੂਵੀ ਖਾਊਗਾ ਲੱਡੂ, ਕਿਉਂਕਿ ਯੂਵੀ ਫੇਰ ਰੋਣ ਲੱਗ ਗਿਆ ਤਾਂ ਮੈਂ ਫੇਰ ਝਿੜਕਤਾ ਤਾ, ਕਿਉਂਕਿ ਇੱਕ ਤਾਂ ਗਰਮੀ ਪੈ ਰਹੀ ਹੈ, ਉੱਪਰ ਤੇ ਨਾ ਥੋੜੀ ਚਬਰੀਕੀਆਂ ਜਿਹੀਆਂ ਕਰੀ ਜਾਂਦਾ ਇਹ ਵੀਡੀਓ ਬਣਾਉਂਦਾ ਵਾ, ਤਾਂ ਕਰਕੇ ਹੁਣ ਮਸਾਂ ਮਨਾ ਕੇ ਵਿਚਾਰੇ ਨੂੰ ਵੀਡੀਓ ਬਣਾਉਣ ਲਾਇਆ। ਹੁਣ ਇਹਨੂੰ ਲੱਡੂ ਦੇ ਕੇ ਖੁਸ਼ ਕਰਾਂਗੇ। ਫੁੱਫੜ ਨੂੰ ਵੀ ਦੇਤੀ ਚੂਰੀ, ਕਿਉਂਕਿ ਫੁੱਫੜ ਨੂੰ ਵੀ ਬਹੁਤ ਸ਼ੌਂਕ ਹੈ ਨਾ ਫੁੱਫੜ ਜੀ?
ਹਾਂਜੀ।
ਤੁਹਾਨੂੰ ਬਹੁਤ ਸ਼ੌਂਕ ਹੈ ਚੂਰੀ ਖਾਣ ਦਾ, ਜਿਵੇਂ ਯੂਵੀ ਮਿੱਠਾ ਖਾਂਦਾ, ਪਰ ਫੁੱਫੜ ਨੂੰ ਥੋੜਾ ਜਿਹਾ ਘੱਟ ਦਿੰਦੇ ਆ ਕਿਉਂਕਿ ਬਿਮਾਰ ਹਨਾ।
ਅਬੂ ਨੂੰ ਦੇ ਦਾਂ।
ਸਾਡੀ ਬੀਬੀ ਬਹੁਤ ਕੁੱਟਦੀ ਹੁੰਦੀ ਸੀ।
ਹਾਂ, ਮੰਮੀਆਂ ਆਪਣੇ ਬੱਚਿਆਂ ਨੂੰ ਕੁੱਟ ਕੇ ਦਿੰਦੀਆਂ ਹੁੰਦੀਆਂ ਨੇ ਪਹਿਲਾਂ, ਬੀਬੀਆਂ ਸਾਰਿਆਂ ਦੀਆਂ ਪਹਿਲਾਂ ਬੀਬੀਆਂ ਹੀ ਕੁੱਟ ਕੇ ਦਿੰਦੀਆਂ ਹੁੰਦੀਆਂ ਨੇ ਫੁੱਫੜ ਚੂਰੀ। ਲਓ ਭੂਆ, ਤੂੰ ਵੀ ਲੈ ਲੈ।
ਅਬੂ ਨੂੰ ਦੇ ਦਾਂ।
ਤੂੰ ਵੀ ਲੈ ਲੈ।
ਨਹੀਂ ਖਾਣੀ।
ਚਾਹੇ ਥੋੜੀ ਲੈ ਲਓ, ਕਿਉਂਕਿ ਭੂਆ ਦਾ ਨਾ ਪੇਟ ਖਰਾਬ ਹੈ, ਫਿਰ ਜ਼ਿਆਦਾ ਆਪਾਂ ਦੇਣੀ ਨਹੀਂ ਹੈਗੀ। ਬਾਕੀ ਜਾਗਵੀਰ ਉਹਨਾਂ ਦੀ ਡੱਬੇ 'ਚ ਰੱਖ ਦਾਂਗੇ, ਅਸੀਂ ਹੁਣ ਗਰਮ ਗਰਮ ਖਾ ਲਾਂਗੇ।
ਅਬੂ।
ਹੁਣ ਅਸੀਂ ਚੂਰੀ ਕੁੱਟ ਕੇ ਆਪਦੀ ਖਾ ਲਈ ਤੇ ਰੋਟੀ ਹੁਣ ਅਸੀਂ ਠਹਿਰ ਕੇ ਖਾਵਾਂਗੇ, ਜਦ ਜਾਗਵੀਰ ਹੋਣੀ ਆ ਜਾਣਗੇ ਫਿਰ ਰੋਟੀ ਖਾਵਾਂਗੇ। ਤੇ ਹੁਣ ਬਸ ਸਾਡਾ ਵਲੌਗ ਅੱਜ ਦਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਦਾ ਵੈਸੇ ਉਮੀਦ ਕੀ ਰੱਖਣੀ ਆ, ਉਮੀਦ ਇਹ ਹੈ ਵੀ ਤੁਹਾਨੂੰ ਪਸੰਦ ਆ ਰਹੇ ਨੇ। ਤੁਹਾਡੇ ਕਮੈਂਟਾਂ ਤੇ ਪਤਾ ਲੱਗਦਾ ਵੀ ਤੁਹਾਨੂੰ ਵਲੌਗ ਕਿੰਨੇ ਪਸੰਦ ਆਉਂਦੇ ਨੇ। ਤੇ ਸਾਰੀ ਫੈਮਿਲੀ ਨੂੰ ਵੀ ਤੁਸੀਂ ਬਹੁਤ ਪਿਆਰ ਦਿੰਦੇ ਹੋ, ਭੂਆ ਫੁੱਫੜ ਦੀ ਫੈਮਿਲੀ ਨੂੰ ਵੀ ਹਨਾ। ਇਦਾਂ ਹੀ ਬਸ ਬਣਾਈ ਰੱਖਿਓ ਪਿਆਰ ਆਪਦਾ। ਤੇ ਬਸ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ, ਕਿਉਂਕਿ ਹਨੇਰਾ ਹੋ ਰਿਹਾ, ਹਨੇਰੇ 'ਚ ਥੋੜੀ ਮੈਂ ਕਈ ਵਾਰ ਕਹਿ ਲਿਆ ਮੇਰੇ ਫੋਨ 'ਚ ਵੀ ਘੱਟ ਥੋੜੀ ਵੀਡੀਓ ਵਧੀਆ ਬਣਦੀ ਹੈ, ਕਿਉਂਕਿ ਇੱਥੇ ਰੋਸ਼ਨੀ ਘੱਟ ਆ, ਤਾਂ ਕਰਕੇ ਉੱਤੇ ਅੰਦਰ ਲਾਈਟਾਂ ਜ਼ਿਆਦਾ ਹੋਣ ਕਰਕੇ ਉੱਥੇ ਤਾਂ ਕਰਕੇ ਰਾਤ ਨੂੰ ਬਣਾ ਲੈਂਦੇ ਹੁੰਦੇ ਆ। ਫਿਰ ਵੀ ਉੱਥੇ ਵੀ ਇੰਨੀ ਆਂਦੀ ਨਹੀਂ ਹੈਗੀ, ਮਤਲਬ ਵੀਡੀਓ ਵਧੀਆ ਨਹੀਂ ਬਣਦੀ ਰਾਤ ਨੂੰ, ਦਿਨ ਦਿਨ 'ਚ ਬਹੁਤ ਵਧੀਆ ਬਣਦੀ ਆ। ਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ ਤੇ ਹੁਣ ਮਿਲਾਂਗੇ ਅਸੀਂ ਆਪਣੇ ਅਗਲੇ ਵਲੌਗ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਹੁਣ ਅਸੀਂ ਬਸ ਅੰਦਰ ਚੱਲਦੇ ਹਾਂ।